ਆਈ 20 ਕਾਰ ਵਿੱਚ ਮੋਸ਼ਨ ਕੁਆਲਿਟੀ ਦੀ 255 ਗ੍ਰਾਮ ਹੈ ਇਸ ਵੀ ਕਾਬੂ ਕਰਕੇ ਪ੍ਰਦਰਸ਼ਿਤ ਕੀਤਾ ਜੀ ਅਸੀਂ ਇਸ ਨੂੰ ਦਾਜ ਕਿਸ ਕੀਤਾ ਮਾਰ ਲਿਆ ਇਹਦਾ ਰਿਪੋਰਟ ਮੈਂ ਸੁਣੀਸ਼ਨ ਆ ਉਸ ਦੇ ਨਾਲ ਤੁਹਾਨੂੰ ਡਿਸਕਸ ਨਹੀਂ ਕਰਾਂਗੇ ਇਹਦੇ ਜਿਹੜੇ ਵੀ ਬੈਕ ਵਰ ਫੋਲਡ ਨੇ ਜਿਹੜੇ ਆ ਤੇ ਉਹਨੂੰ ਸੰਭਾਲ ਰਹੇ ਹਾਂ ਸਰ ਜਿਹੜਾ ਤੁਸੀਂ ਆ ਹੈਰੋਨ ਫੜੀ ਆ ਜੀ ਉਸ ਸੰਬੰਧ ਵਿੱਚ ਕੀ ਕਹਿੰਦੇ ਇਹ ਕੋਈ ਪੰਜਾਬ ਸਰਕਾਰ ਦੀ ਨਸ਼ਾ ਰੋधी ਮੁਹਿੰਮ ਦੇ ਡਰਗ ਅਗੇਂਸਟ ਬਿਲਕੁਲ ਮੌਨਟਾਲਵਸ ਪਾਲਚੀ ਨੂੰ ਉਸਿਲ ਬਾਰੇ ਮਿਲਿਆ ਜਦੋਂ ਮਾਨਯੋਗ ਐਸਐਸਪੀ ਮੈਡਮ ਅਸ਼wini ਘੋਟਿਆਲ ਐਸਐਸਪੀ ਸ਼ਰਮਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਇਹ ਨਿਸ਼ਾਨ ਦੇਸ ਤੇ थाना ਕਮਾਨ ਦੀ ਪੁਲਿਸ ਥਾਣਾ ਦੇ ਐਸਐਸਟੀ ਨੂੰ ਨਿਯੁਕਤਰਾ ਸਿੰਘ ਨੇ ਇੱਕ ਵਿਅਕਤੀ ਨੂੰ ਆਈ 20 ਕਾਰ ਵਿੱਚ ਕੁਮਰਸੋ ਕਵਰ ਕੀਤੀ ਦੀ 255 ਗ੍ਰਾਮ ਹੈ ਉਸ ਵਿੱਚ ਕਾਬੂ ਕਰਕੇ ਪਰਦਾਸ ਸੁਕੀਤਾ ਇਹ ਗੇਪ ਨਾਰੀ ਕੇ ਬਰਾਮੀ ਹੈ ਮਸ਼ਹੂਰ ਗਾਂਮੀ ਹੈ ਤੇ ਇਸ ਨਾਲ ਅਸੀਂ ਨੂੰ ਹਾਲ ਬੇਗੀ ਇਹ ਜਿਹੜੀ ਸਾਡੀ ਮੋਹਿੰਮ ਹੈ ਮੈਸੇਜ ਦੇ ਖਰਾਬ ਤੀ ਨਗਾਟਾ ਜਲਦੀ ਰਵੇਗੀ ਇਸੇ ਤਰ੍ਹਾਂ ਦੀ ਰਵੇਗੀ ਕਿ ਸਭ ਨੂੰ ਇਹ ਹੀ ਮੇਰੀ ਬੀਲ ਹੈ ਕਿ ਜਿਹੜਾ ਨਸ਼ਾ ਵੇਚਣ ਵਾਲਾ ਉਹਨੂੰ ਬਿਲਕੁਲ ਸਾਡੇ ਕੋਲੋਂ ਬਾਰਨਿੰਗ ਆ ਉਹ ਨਸ਼ਾ ਦੇ ਘਰ ਬੰਦ ਕਰ ਦਵੇ ਜਿਤਨਾ ਅਸੀਂ ਇਸ ਨੂੰ ਹੁਣ ਜਿਹੜਾ ਇਹ ਸਾਡੇ ਕਾਬੂ ਆਇਆ ਲਾ ਸਿਟੀ ਜੀਐਸਟ੍ਰੀ ਨੈਸ਼ਨਲ ਯੂਨੀਵਰਸਿਟੀ ਜਗਰਾਮੇ ਜਿਹੜੀ ਜਿਹੜੀ ਇਹਦੀ ਪੂਰਾ ਚੈੱਕਅਪ ਚੈੱਕ ਕਰਾਂਗੇ ਜਿਹੜੀ ਨੇ ਨਸ਼ੇ ਦੀ ਨਸ਼ਾ ਵੇਚ ਕੇ ਕਾਪੀ ਬਣਾਈ ਹੈ ਅਸੀਂ ਉਹਨੂੰ ਰਿਪੋਰਟ ਵਿੱਚ ਵੀ ਕਰਾਂਗੇ ਸਰ ਇਹ ਜਿਹੜੇ ਇਹਨੂੰ ਫੜਿਆ ਉਹ ਨਸ਼ਾ ਤਸਕਰ ਨੂੰ ਜੀ ਇਹਨੂੰ ਕਿੱਥੋਂ ਫੜਿਆ ਜੀ ਇਸ ਨੂੰ ਜਿਹੜਾ ਇਹਦੀ ਪੱਟੀਵਾਲ ਰੋਡ ਪੱਟੀਵਾਲ ਰੋਡ ਪੈਂਦੀ ਹੈ ਕਮਾਣਾ ਦੇ ਉਥੋਂ ਇੱਕ ਹਸਤਾ ਹੋਇਆ ਸਰ ਇਹਦਾ ਨਾਮ ਕੀ ਹੈ ਇਹਦਾ ਪਿੰਡ ਕਿਹੜਾ ਅਨਮੋਲ ਸਿੰਘ ਪੁੱਤ ਸੁਖਵਿੰਦਰ ਸਿੰਘ ਹੈ ਪਿੰਡ ਕੀ ਮਕਮਲ ਦਾ ਇਹ ਕਿ ਇਹ ਪਰਚਾ ਸਟ੍ਰੂ ਹੈ 82 ਨੰਬਰ ਹੈ। ਫਾਦਾ ਉਹ ਬਿੱਟੀ ਦਾ 28 28 ਟੋਪੀ। ਅੰਤੀ ਸਰ ਇਹਦਾ ਕੋਈ ਪਿਸ਼ੋਕੜ ਕੋਈ ਕ੍ਰਿਮੀਨਲ ਰਿਆ ਹੋਵੇ ਜਾਂ ਕਿਸੇ ਦੇ ਪਰਿਵਾਰ ਦਾ ਕੋਈ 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 ਕ੍ਰਿਮੀਨਲ ਫਾਰਮਿਸਟਾ ਮੇਰ ਨਹੀਂ ਆਇਆ। ਬਟ ਇਹ ਇਥੋਂ ਜ਼ਿਆਦਾ ਜਿਹੜੇ ਜਿਹੜੀ ਅਮੀਰ ਹੁੰਦੇ ਚੱਕਰ ਵਿੱਚ ਟੰਨੇ ਡੈ ਗਿਆ। ਇਹ ਕੋਈ ਡਰਗ ਮੰਦੀ ਵੀ ਫੜੀ ਗਈ ਕੋਈ ਸਰ। ਹਾਂ 431 31390 ਰੁਪਏ ਦਾ ਕੋਈ ਨਾ। ਸਰ ਇਹਨੇ ਜਿੱਥੋਂ ਲਿਆਂਦੀ ਸੀ ਉਹਦੇ ਬਾਰੇ ਵੀ ਕੋਈ ਤੁਹਾਨੂੰ ਦੱਸਿਆ ਜਾਂ ਜੇ ਨੂੰ ਗਾੜੀਏ ਨੇ ਵੇਚਣੀ ਸੀ ਜੀ ਅਸੀਂ ਇਸ ਨੂੰ ਅਦਾਜ ਵਿੱਚ ਕੀਤਾ ਕਮਾਂਡ ਲਿਆ ਇਹਨਾਂ ਦਾ ਅਪਾਰਟਮੈਂਟ ਰੇਸ਼ਨ ਆ ਅਸੀਂ ਤਾਂ ਤੁਹਾਨੂੰ ਇਸ ਨੂੰ ਨਹੀਂ ਕਰਾਂਗੇ ਇਹਦੇ ਜਿਹੜੀ ਵੀ ਬੈਕਪੋਰਟ ਫੌਲਡ ਨਹੀਂ ਜਗਿਆ ਜੀ ਉਹਨੂੰ ਸਿਮਾਰ ਰਹਿਤ ਸਰ ਕੋਈ ਵੇਚਣ ਵਾਸਤੇ ਤੋਲਣ ਵਾਸਤੇ ਕੋਈ ਕੰਪਿਊਟਰ ਕੰਡਾ ਵਗੈਰਾ ਕੋਈ ਅਜਿਹੀ ਕੋਈ ਚੀਜ਼ ਕੋਈ ਜੀ ਇਹਦੀ ਜਿਹੜੀ ਬਰਾਮਗੀ ਹੋਈ ਹੈ ਇੱਕ ਕਾਰਜਯੋਗ ਕੰਪਿਊਟਰ ਕੰਡਾ ਵੀ ਨਾਲ ਲਿਆ ਸਰ ਇਹਨਾਂ ਸ਼ਕਲ ਕੁੰਨੀ ਕਰਦੇ ਇਹ ਬਾਸ ਇਹ ਜੋ ਮੈਡੀਕਲ ਕਰਾਉਣੇ ਦਾ ਸਪੱਸ਼ਟ ਹੋਏਗਾ ਜੀ ਨਿਸ਼ਾਨ ਕਿਸੇ ਨੂੰ ਨਹੀਂ ਸਾਕਰਨ ਕਰਦਾ ਨਹੀਂ ਜਸਟ ਫਰੀ ਹੈ ਸਰ ਤੁਸੀਂ ਪਬਲਿਕ ਨੂੰ ਕੀ ਪੀਨ ਕਰਦੇ ਹੋ ਆਪ ਨੂੰ ਬੜੀ ਸਾਡੀ ਬਿਲਕੁਲ ਹੀ ਪੀਰ ਹੈ ਜੀ ਜਿਹੜਾ ਨਸ਼ਾ ਕੋਈ ਇਸ ਜਦ ਤੱਕ ਫਸ ਗਿਆ ਹੈ ਉਹ ਪੀਨ ਵਾਲਾ ਹੈ ਉਹ ਜ਼ਰੂਰ ਆਪਣੇ ਤੌਰ ਤੇ ਜਿਹੜੇ ਸਰਕਾਰ ਦੇ ਕੋਪੇਟ ਸੈਂਟਰ ਹੈਗੇ ਉਹ ਕਿੱਥੇ ਜਾ ਕੇ ਦਵਾਈ ਲਵੇ ਤੇ ਠੀਕ ਹੋ ਗਈ ਜਾਂ ਹਰ ਨਾ ਰਸਤਾ ਕੈਮ ਕਰੇ ਅਸੀਂ ਉਸ ਨੂੰ ਉਹਨਾਂ ਸੈਂਟਰਾਂ ਵਿੱਚ ਦਵਾ ਕੇ ਦਵਾਈ ਦਵਾਵਾਂਗੇ ਤਾਂ ਕਿ ਉਹ ਛੱਡ ਕੇ ਤੇ ਸਮਾਜ ਦੇ ਦੀ ਬੁਗਤਾ ਰਾਜਾ ਕੇ ਆਪਣੀ ਜੀਰੂਦਿੰਧ ਕਰੇ ਤੇ ਦੂਜੀ ਤਰਫ ਜੇ ਕੋ ਨਸ਼ਾ ਵੇਚਦਾ ਹੈ ਉਹਦੀ ਕਮਾਈ ਖਾਂਦਾ ਹੈ ਉਹਦੇ ਤੁਹਾਡੇ ਪੂਰੀ ਕੋਈ ਹੋਰ ਵਰਨਿੰਗ ਆ ਉਹਦੇ ਵਾਸਤੇ ਜੇਲ ਬਣੀ ਹੈ ਉਸ ਨੂੰ ਉਸੇ ਮਕਾਮ ਤੱਕ ਜਾਵਾਂਗੇ